ਜਗਦੀਪ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਘਟਨਾ ਕੁਛ ਨਹੀਂ, ਮੈਂ ਆਇਆ ਸਕੂਲ ਤੇ ਮੁੰਡਾ ਕੰਮ ਕਰਦਾ ਮੇਰੇ ਕੋਲ, ਤੇ ਮੈਂ ਉਹਨਾਂ ਦੇ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇਹ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ।
ਹੋਰ ਕੀ ਕੀ ਗਿਆ ਵਾ?
ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏਟੀਐਮ ਕਾਰਡ ਤੇ ਇੱਕ ਕ੍ਰੈਡਿਟ ਕਾਰਡ ਸੀ।
ਕਿੰਨੇ ਚਿਰ ਹੋ ਗਿਆ ਸੀ ਤੁਹਾਨੂੰ ਅੰਦਰ ਗਏ ਨੂੰ?
ਵੱਧ ਤੋਂ ਵੱਧ ਦਸ ਮਿੰਟ।
ਤੇ ਆ ਕੇ ਕੀ ਦੇਖਿਆ ਫਿਰ ਤੁਸੀਂ?
ਆਣ ਕੇ ਵੇਖੋ ਵੇਖਿਆ ਸ਼ੀਸ਼ਾ ਟੁੱਟਾ ਮੇਰਾ।
ਭਾਜੀ, ਮਾਈਕ ਥੱਲੇ ਕਰਿਓ ਥੋੜਾ, ਥੱਲੇ ਕਰਿਓ।
ਤੇ ਫਿਰ ਦੂਸਰੀ ਗੱਲ ਆ, ਬਲੱਡ ਨਾਲ ਗੱਡੀ ਭਰੀ ਹੈ ਖੂਨ ਨਾਲ, ਤੇ ਆਣ ਕੇ ਫਿਰ ਫੋਨ ਕੀਤਾ।
ਸਰ, ਕਿਹੜੀ ਜਗ੍ਹਾ ਗ- ਗੱਡੀ ਲਾਈ ਸੀ ਤੁਸੀਂ ਇਹ?
ਇਹ ਅੰਦਰਲਾ ਹਸਨੀ ਦਾ ਪੁੱਲ।
ਕੰਪਲੇਂਟ ਵਗੈਰਾ ਕੀਤੀ ਪੁਲਿਸ ਨੂੰ?
ਹਾਂਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਨਹੀਂ, ਅਜੇ ਕੀਤੀ ਨਹੀਂ ਆ, ਅਜੇ ਕਰਨਾ ਹੀ ਆ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਹਦੇ ਨਾਲ ਘਟਨਾ ਹੁੰਦੀ ਆ, ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਤੇ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ।
ਤੁਸੀਂ ਕਿਹਾ ਟ੍ਰੈਫਿਕ ਵਾਲਿਆਂ ਨੂੰ ਗੱਲ ਕੀਤੀ?
ਕਿਹਾ ਸੀ, ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ, ਟ੍ਰੈਫਿਕ ਜਾਮ ਕਰਨ ਵਾਸਤੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ ਤੁਹਾਡਾ?
ਮੇਰਾ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਆ।
ਸਰ, ਕਾਹਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ ਜਿਹੜਾ?
ਇੱਟ ਨਾਲ।
ਉਹ ਤੇ ਬਲੱਡ ਦੇ ਵੀ ਨਿਸ਼ਾਨ ਹੈਗੇ ਆ।
ਉਹਦੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ, ਫੋਨ ਕੱਢਣ ਲੱਗਾ ਕਿਤੇ, ਉਦੋਂ ਕੱਚ ਵੱਜ ਗਿਆ ਕਿਤੇ ਉਹਦੇ।